ਬਾਈ ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਰਿਆਂ ਨੂੰ ਜਿਹੜੇ ਉਹ ਭਰਤੀ ਦੇ ਜਿਹੜੇ ਹਾਲਾਤ ਨੇ ਉਹ ਪਤਾ ਹੀ ਨੇ ਵੀ ਆਪਣਾ ਕੀ ਚੱਲ ਰਿਹਾ, ਉਹ ਕੀ ਨਹੀਂ ਚੱਲ ਰਿਹਾ। ਤੁਸੀਂ ਇੱਥੇ ਜਿਹੜੇ ਧਰਨੇ ਤੇ ਉਹ ਗਿਣਤੀ ਦੇਖ ਸਕਦੇ ਹੋ। ਤੇ ਇੱਕ ਮੈਂ ਥੋੜ੍ਹੀ ਇੱਕ ਗੱਲ ਰਹਿ ਗਈ ਸੀ ਵੀ ਜਿਹੜੀ ਕੱਲ੍ਹ ਮੀਟਿੰਗ ਹੋਈ ਸੀ, ਅਸੀਂ ਉਸ ਸੰਬੰਧੀ ਲਾਈਵ ਨਹੀਂ ਹੋਏ। ਕੱਲ੍ਹ ਲਾਈਵ ਨਹੀਂ ਹੋਏ, ਉਸ ਦਾ ਵੀ ਰੀਜਨ ਸੀ ਕਿਉਂਕਿ ਸਾਨੂੰ ਉਸ ਤਰੀਕੇ ਦੀ ਜਿਹੜੀ ਆਊਟਪੁੱਟ ਆ ਉਸ ਮੀਟਿੰਗ ਦੇ ਉਹ ਨਹੀਂ ਲੱਗ ਰਹੀ ਸੀ ਵੀ ਅਸੀਂ ਦੱਸੀਏ ਤੁਹਾਨੂੰ। ਤੇ ਇਸ ਤੋਂ ਬਾਅਦ ਜਿਹੜੀ ਆਪਣੀ ਜਿਹੜੀ ਅੱਜ ਦੇ ਜਿਹੜੇ ਹਾਲਾਤ ਨੇ, ਜਿਹੜੀ ਆਪਣੇ ਨਾਲ ਸਰਕਾਰ ਕਰ ਰਹੀ ਹੈ, ਉਹ ਆਪਾਂ ਕਹਿਣਾ ਬਿਲਕੁਲ ਉਹ ਸਹੀ ਕਰ ਰਹੀ ਹੈ। ਕਿਉਂਕਿ ਜੇ ਇੱਥੋਂ ਦੇ ਜਿਹੜੇ ਆਪਣੇ ਜਿਹੜੇ ਭਰਤੀ ਦੇ ਜਿਹੜੇ ਨੌਜਵਾਨ ਨੇ, ਭੈਣਾਂ ਨੇ, ਆਪਣੇ ਭਰਾ ਨੇ, ਦੋਸਤ ਮਿੱਤਰ ਨੇ, ਉਹ ਘਰੇ ਬੈਠ ਕੇ ਫੋਨ ਕਰਕੇ ਪੁੱਛਦੇ ਨੇ ਵੀ ਵੀਰੇ ਭਰਤੀ ਦਾ ਕੀ ਬਣ ਰਿਹਾ, ਬਾਈ ਭਰਤੀ ਦਾ ਕੀ ਚੱਲੀ ਜਾਂਦਾ, ਤਾਂ ਫਿਰ ਅਸੀਂ ਕੀ ਦੱਸੀਏ ਤੁਹਾਨੂੰ? ਜੇ ਸਰਕਾਰ ਬਿਲਕੁਲ ਤੁਹਾਡੇ ਨਾਲ ਸਹੀ ਕਰ ਰਹੀ ਹੈ, ਕਿਉਂਕਿ ਤੁਸੀਂ ਘਰੇ ਬੈਠੇ ਹੋ, ਘਰੇ ਬੈਠ ਕੇ ਤੁਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ, ਰਹੋ, ਉਹ ਵਧੀਆ, ਤੁਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ, ਤੁਸੀਂ ਵਧੀਆ ਗੱਲ ਆ ਵੀ ਤੁਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ। ਜੇ ਤੁਸੀਂ ਇੱਥੇ ਆਓਗੇ ਤਾਂ ਜਿਹੜਾ ਤੁਸੀਂ ਡਿਪਰੈਸ਼ਨ ਦੇ ਵਿੱਚੋਂ ਬਹੁਤ ਜਲਦੀ ਨਿਕਲੋਗੇ। ਇੱਕ ਨਾ ਇੱਦਾਂ ਹੁੰਦਾ ਕਿ ਆਪਾਂ ਕਿਸੇ ਨੂੰ ਪੁੱਛਦੇ ਹਾਂ ਵੀ ਤੂੰ ਧਰਨੇ 'ਤੇ ਕਿਉਂ ਨਹੀਂ ਆਉਂਦਾ, ਤਾਂ ਉਸਦਾ ਇਹ ਰੀਜਨ ਹੁੰਦਾ ਵੀ ਭਾਈ ਸਾਡੇ ਘਰ ਦੇ ਜਿਹੜੇ ਹਾਲਾਤ ਨੇ ਉਹ ਇੱਦਾਂ ਦੇ ਆ, ਇੱਦਾਂ ਦੇ ਆ। ਅਸੀਂ ਉਸ ਤਰੀਕੇ ਨਾਲ ਉਹ ਗੱਲ ਫੀਲ ਨਹੀਂ ਕਰ ਸਕਦੇ, ਕਿਉਂਕਿ ਜੇ ਮੇਰੇ ਘਰ ਦੇ ਹਾਲਾਤ ਮਾੜੇ ਨੇ ਤਾਂ ਮੈਨੂੰ ਪਤਾ, ਜੇ ਮੈਂ ਕਿਸੇ ਨੂੰ ਕੋਈ ਉਹ ਗੱਲ ਦੱਸੂੰਗਾ ਤਾਂ ਉਸ ਤਰੀਕੇ ਉਸ ਬੰਦੇ ਨੂੰ ਉਹ ਗੱਲ ਫੀਲ ਨਹੀਂ ਹੁੰਦੀ, ਤਾਂ ਜਿਹੜੇ ਉਹ ਘਰ ਦੇ ਹਾਲਾਤ ਸਿਰਫ ਉਸ ਬੰਦੇ ਨੂੰ ਪਤਾ ਹੁੰਦੇ ਆ। ਤੇ ਦੂਜੀ ਗੱਲ, ਜਿਹੜੇ ਆਪਣੇ ਭਰਤੀ ਦੇ ਜਿਹੜੇ ਹਾਲਾਤ ਨੇ ਉਹ ਜਿਹੜੇ ਇੱਥੇ ਬੰਦੇ ਬੈਠੇ ਨੇ ਜਾਂ ਜਿਹੜੇ ਇੱਥੇ ਧਰਨੇ ਤੇ ਆਉਂਦੇ ਨੇ ਉਹਨਾਂ ਨੂੰ ਹੀ ਪਤਾ। ਜਿਹੜੇ ਬੰਦੇ ਘਰੇ ਬੈਠੇ ਨੇ ਉਹਨਾਂ ਨੂੰ ਉਸ ਜਿਹੜੇ ਭਰਤੀ ਦੇ ਹਾਲਾਤ ਆ ਉਹ ਜਮਾਂ ਨਹੀਂ ਪਤਾ ਹੈਗਾ। ਜਿਹੜੇ ਇੱਥੇ ਨੇ ਉਹਨਾਂ ਨੂੰ ਹੀ ਇਹ ਗੱਲ ਜਿਹੜੀ ਆ ਉਹ ਪਤਾ ਗੀ ਵੀ ਭਰਤੀ ਦੇ ਅਸਲ ਹਾਲਾਤ ਕੀ ਨੇ, ਕਿਵੇਂ ਆਪਾਂ ਭਰਤੀ ਜਿਹੜੀ ਆਪਾਂ ਪੂਰੀ ਕਰ ਸਕਦੇ ਹਾਂ। ਤੇ ਅਖੀਰ ਦੇ ਵਿੱਚ ਬਈ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਆਪਾਂ ਬਹੁਤ ਜਲਦ ਹੋ ਸਕਦਾ ਅੱਜ ਜਾਂ ਕੱਲ੍ਹ ਕਦੋਂ ਵੀ ਅਸੀਂ ਧਰਨਾ ਅਨਾਉਂਸ ਕਰ ਸਕਦੇ ਹਾਂ, ਤਿਆਰ ਰਹੋ। ਇਹ ਆਪਣਾ ਜਿਹੜਾ ਆਖਰੀ ਪ੍ਰੋਟੈਸਟ ਹੋਵੇ, ਆਪਣੀ ਜਿਹੜੀ ਆਖਰੀ ਜਿਹੜਾ ਪੜਾਅ ਆ ਉਸ ਨੂੰ ਪੂਰਾ ਕਰਨ ਵਾਸਤੇ ਉਮੀਦ ਆ ਤੁਸੀਂ ਸਾਡਾ ਇਹ ਸਾਥ ਦਿਓਗੇ। ਸਾਥ ਆਪਣਾ ਜਿਹੜੀ ਸਪੋਰਟਸ ਤੇ ਡਿਫੈਂਸ ਦੀ ਜਿਹੜੀ ਫਾਈਲ ਆ ਉਹ ਡਨ ਹੋ ਚੁੱਕੀ ਆ। ਪਰਸੋਨਲ ਦੀ ਜਿਹੜੀ ਫਾਈਲ ਆਪਣੀ ਪੈਂਡਿੰਗ ਆ, ਜੇ ਪਰਸੋਨਲ ਦੇ ਵਿੱਚੋਂ ਤੁਸੀਂ ਉਹ ਫਾਈਲ ਕਢਾਉਣੀ ਆ, ਜਲਦੀ ਤੋਂ ਜਲਦੀ ਕਢਵਾਉਣੀ ਆ, ਤਾਂ ਉਹ ਜਿਹੜਾ ਅਸੀਂ 1 ਜਾਂ 2 ਦਿਨਾਂ ਦੇ ਵਿੱਚ ਜਾਂ ਕੱਲ੍ਹ ਜਾਂ ਪਰਸੋਂ ਤੱਕ ਕਦੋਂ ਵੀ ਧਰਨਾ ਅਨਾਉਂਸ ਕਰ ਸਕਦੇ ਆ। ਤੁਸੀਂ ਆਪਦੇ ਬੈਗ ਆ ਜਿਹੜੇ ਉਹ ਪੈਕ ਰੱਖਿਓ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੇ ਇੱਥੇ 111 ਦਿਨ ਹੋ ਚੁੱਕੇ ਨੇ, ਸਾਡਾ ਜਿਹੜਾ ਇੱਥੋਂ ਦਾ ਜਿਹੜਾ ਸਬਰ ਆ ਉਹ ਬਸ ਮੁੱਕ ਹੀ ਚੁੱਕਿਆ, ਸਾਰੇ ਕੇਡਰ ਦਾ ਮੁੱਕ ਚੁੱਕਿਆ, ਸਾਰੇ ਡਿਪਰੈਸ਼ਨ ਦਾ ਸ਼ਿਕਾਰ ਨੇ। ਫਿਰ ਤੁਸੀਂ ਇਹ ਨਾ ਕਹੋ ਵੀ ਤੁਸੀਂ ਸਾਡੇ ਕਹਿਣੇ ਤੋਂ ਬਾਹਰ ਹੋ ਕੇ ਚੱਲੇ ਆ। ਅਸੀਂ ਤੁਹਾਡੇ ਤੋਂ ਇੱਕ ਦਿਨ ਵੀ ਕਹਿਣੇ ਤੋਂ ਬਾਹਰ ਨਹੀਂ ਚੱਲੇ। ਜਿਵੇਂ ਤੁਸੀਂ ਸਾਨੂੰ ਕਿਹਾ ਅਸੀਂ ਉਵੇਂ ਇੱਥੇ ਬੈਠੇ ਹਾਂ ਤੇ ਬੈਠੇ ਸੀ, ਪਰ ਹੁਣ ਅਸੀਂ ਤੁਹਾਡੇ ਕਹਿਣੇ ਦੇ ਵਿੱਚ ਨਹੀਂ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੁਝ ਵੀ ਹੋ ਸਕਦਾ।
ਧੰਨਵਾਦ ਸਾਥੀਓ। ਅੱਗੇ ਆਪਣੇ ਬਲਵਿੰਦਰ ਕਾਕਾ ਜੀ, ਆਪਣੇ ਗੋਪੀ ਜੀ।
ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਆਪਣਾ ਅੱਜ 111ਵਾਂ ਦਿਨ ਹੋ ਚੱਲਿਆ ਗਾ ਡੀਪੀਆਈ ਆਫਿਸ ਦੇ ਮੂਹਰੇ। ਬਾਰ-ਬਾਰ ਧਰਨੇ ਤੋਂ, ਮੋਰਚੇ ਤੋਂ ਅਪੀਲ ਕਰੀ ਜਾਂਦੇ ਸਾਥੀਆਂ ਨੂੰ ਵੀ ਧਰਨੇ ਦੇ ਉੱਪਰ ਸਾਥ ਦਿਓ। ਉਹੀ ਸਾਥੀ ਰਿਪੀਟ ਦੇ 50-60 ਜਣੇ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਹੈਗੇ, ਆ ਕੇ ਚੱਲ ਜਾਂਦੇ ਆ। ਬਾਰ-ਬਾਰ ਉਹੀ ਸਾਥੀ ਰਿਪੀਟ ਹੋ ਰਹੇ ਨੇ। ਸਾਥੀਓ, ਨਵੇਂ ਸਾਥੀਆਂ ਨੂੰ ਵੀ ਬੇਨਤੀ ਆ ਵੀ ਹੁਣ ਛੁੱਟੀਆਂ ਆਉਣਗੀਆਂ, ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਜਿਹੜੇ ਪ੍ਰਾਈਵੇਟ ਜੌਬ ਕਰ ਰਹੇ ਆ ਸਕੂਲ ਦੇ ਵਿੱਚ, ਉਹਨਾਂ ਨੂੰ ਵੀ ਛੁੱਟੀਆਂ ਹੋਣਗੀਆਂ। ਇਸ ਕਰਕੇ ਧਰਨੇ ਦੇ ਉੱਪਰ ਸ਼ਮੂਲੀਅਤ ਕਰੋ। ਆਉਣ ਵਾਲੀ 18 ਤਰੀਕ ਨੂੰ ਜੇ ਆਪਣਾ ਹੱਲ ਨਹੀਂ ਨਿਕਲਦਾ ਤਾਂ ਆਪਾਂ ਪ੍ਰੋਟੈਸਟ ਓਕੇ ਤੇ ਉਹ ਜੇਕਰ ਆਪਣਾ ਮੀਟਿੰਗ ਦੇ ਵਿੱਚੋਂ ਕੋਈ ਹੱਲ ਨਹੀਂ ਨਿਕਲਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਸੰਘਰਸ਼ ਤਿੱਖਾ ਕਰਨਾ ਪੈਣਾ ਗਾ। ਇੱਕ ਅਪੀਲ ਹੋਰ ਆ ਸਾਥੀਓ, ਕੱਲ੍ਹ ਨੂੰ ਸਭ ਨੂੰ ਪਤਾ ਹੈਗਾ ਵੀ ਪੂਰੇ ਪੰਜਾਬ ਦੇ ਵਿੱਚ ਵੋਟਾਂ ਨੇਗੇ, ਵੋਟਾਂ ਦਾ ਮਾਹੌਲ ਬਣਿਆ ਹੋਇਆ ਹੈਗਾ। ਕੱਲ੍ਹ ਨੂੰ ਆ ਜਿਹੜੀ ਉਹ VOTING ਹੋ ਰਹੀ ਹੈਗੀ। ਉਮੀਦ ਇਹ ਸੀਗੀ ਵੀ ਬਹੁਤ ਸਾਰੇ ਸਾਥੀ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀਆਂ ਦੇ ਵਿਧਾਇਕ ਆਏ ਆ ਪਿੰਡਾਂ ਦੇ ਵਿੱਚ, ਕੁਛ ਕੁ ਚੰਦ ਹੀ ਸਾਥੀ ਨੇ ਜਿਨ੍ਹਾਂ ਨੂੰ ਉਹਨਾਂ ਨੂੰ ਸਵਾਲ ਜਵਾਬ ਕਰੇ ਨੇ। ਸਾਥੀਓ, 994 ਭਰਤੀ ਦੇ ਵਿੱਚ ਪੂਰੇ ਪੰਜਾਬ ਦਾ ਕੇਡਰ ਨੇ ਲੱਗਣਾਗਾ। ਤੁਸੀਂ ਪਿੰਡਾਂ ਦੇ ਵਿੱਚ ਸਵਾਲ ਜਵਾਬ ਕੀਤੇ ਨਹੀਂ ਉਸ ਲੈਵਲ ਦੇ। ਹਰ ਇੱਕ ਪਿੰਡ ਦੇ ਵਿੱਚ ਇੱਕ ਜਿਹੜਾ ਸਾਥੀ ਬੈਠਾ ਹੈਗਾ, ਹਰ ਇੱਕ ਸ਼ਹਿਰ ਦੇ ਵਿੱਚ ਜਿੱਥੇ ਵੀ ਵੋਟਾਂ ਹੋ ਰਹੀਆਂ ਨੇਗੀਆਂ, ਤੁਸੀਂ ਸਵਾਲ ਜਵਾਬ ਕਰਨੇ ਸੀਗੇ ਵੀ ਸਾਨੂੰ ਸਾਡਾ ਕਸੂਰ ਦੱਸੋ ਕੀ ਆ। ਅਸੀਂ ਚਾਰ ਚਾਰ ਪੇਪਰ ਦੇ ਕੇ ਇੱਥੇ ਬੈਠੇ ਹੈਗੇ ਸੜਕਾਂ ਦੇ, ਦਿਨ ਰਾਤ ਇੱਕ ਕੀਤਾ ਹੋਇਆ ਹੈਗਾ, ਠੰਡ ਦੇ ਵਿੱਚ ਵੀ, ਗਰਮੀਆਂ ਵੀ ਚਲੀਆਂ ਗਈਆਂ। ਇਸ ਕਰਕੇ ਸਾਥੀਓ, ਕੱਲ੍ਹ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਆਪਣਾ ਵੋਟ ਦਾ ਜਿਹੜਾ ਭੁਗਤਾਨ ਆ, ਤੁਸੀਂ ਦੇਖ ਕੇ ਚੁੱਕੇ ਹੋਗੇ ਵੀ ਆਪਣੇ ਨਾਲ ਕਿੰਨਾ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈਗੀ ਪੰਜਾਬ ਸਰਕਾਰ ਹੈ ਜਿਹੜੀ। ਹੋਰ ਤਾਂ ਆਪਾਂ ਕਿਸੇ ਤੋਂ ਉਮੀਦ ਕੀ ਰੱਖ ਸਕਦੇ ਹਾਂ। ਇਸ ਕਰਕੇ ਆਪਣਾ ਵੋਟ ਬੈਂਕ ਆ ਜਿਹੜਾ ਤੁਸੀਂ ਸਹੀ ਇਸਤੇਮਾਲ ਕਰਿਓ ਉਹਦਾ। ਉਮੀਦ ਕਰਦੇ ਹਾਂ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਲ ਦੇਵਾਂਗੇ ਮੋਰਚੇ ਦੇ ਉੱਪਰੋਂ, ਤੁਸੀਂ ਡਟ ਕੇ ਸਾਥ ਦਿਓਗੇ। ਇੱਕ ਬੇਨਤੀ ਹੋਰ ਆ ਵੀ ਸਾਥੀਓ, ਇੱਥੇ ਧਰਨੇ ਦੇ ਉੱਪਰ ਆਪਣੇ ਖਰਚੇ ਆ ਜਿਹੜੇ ਉਹ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਤੇ ਫੰਡ ਦੀ ਜਿਹੜੀ ਸਪੋਰਟ ਆ ਥੋੜ੍ਹਾ ਥੋੜ੍ਹਾ ਬਹੁਤੇ ਬਹੁਤ ਜ਼ਰੂਰ ਕਰਿਆ ਕਰੋ। ਅਗਲੀ ਗੱਲ ਬਲਵਿੰਦਰ ਕਾਕਾ ਜੀ।
ਪੰਜਾਬ ਦੇ ਸਾਰੇ ਹੀ ETT 994 ਬੇਰੁਜ਼ਗਾਰ ਅਧਿਆਪਕਾਂ ਨੂੰ ਸਾਡੇ ਵੱਲੋਂ, ਮੋਰਚੇ ਵੱਲੋਂ, DPI ਦਫ਼ਤਰ ਮੋਹਾਲੀ ਜਿਹੜਾ ਮੋਰਚਾ ਲੱਗਿਆ ਹੋਇਆ ਉਹਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਥੀਓ।
ਪਹਿਲੀ ਗੱਲ ਤਾਂ ਸਾਥੀਓ, ਸਾਰੀਆਂ ਜਿਹੜੀ ਗੱਲਬਾਤ ਆ ਸਾਥੀ ਅਜੀਤ ਨੇ ਵੀ, ਸਾਥੀ ਗੁਰਪ੍ਰੀਤ ਗੋਪੀ ਨੇ ਤੁਹਾਡੇ ਸਾਹਮਣੇ ਰੱਖੀਆਂ ਨੇ ਮੋਰਚੇ ਦੇ ਸੰਬੰਧ ਦੇ ਵਿੱਚ, ਜੋ ਜਾਣਕਾਰੀ ਸੀ ਭਾਵੇਂ ਮੀਟਿੰਗ ਦੇ ਸੰਬੰਧ ਦੇ ਵਿੱਚ ਹੋਵੇ। ਬਹੁਤੀਆਂ ਗੱਲਾਂ ਸਾਥੀਆਂ ਨੇ ਕਰ ਲਈਆਂ ਨੇ, ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਾਥੀਓ ਦੇਖੋ, ਤੁਹਾਨੂੰ ਪਤਾ ਕਿ ਆਪਣਾ ਜਿਹੜਾ ਮੋਰਚਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ। ਜਿਸ ਤਰੀਕੇ ਦੇ ਨਾਲ ਸਾਥੀ ਨੇ ਗੱਲ ਕੀਤੀ ਕਿ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਤੇ ਬਲਾਕ ਸੰਮਤੀ ਦੀਆਂ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਸਾਥੀ ਨੇ ਅਲੱਗ-ਅਲੱਗ ਜਗ੍ਹਾ ਤੋਂ, ਜਿਵੇਂ ਮੂਨਕ ਤੋਂ ਬਹੁਤ ਸਾਰੇ ਸਾਥੀਆਂ ਦੇ ਸੰਪਰਕ ਸਾਡੇ ਕੋਲ ਫੋਟੋਆਂ ਵੀ ਆਈਆਂ ਨੇ, ਉਹਨਾਂ ਨੇ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਮੰਗ ਪੱਤਰ ਵੀ ਜਿਹੜਾ ਵਿਧਾਇਕਾਂ ਨੂੰ ਦਿੱਤੇ ਨੇ, ਜਿਹੜੇ ਅਲੱਗ-ਅਲੱਗ ਨੇ। ਚਲੋ ਕੋਈ ਗੱਲ ਨਹੀਂ, ਅਲੱਗ-ਅਲੱਗ ਜਗ੍ਹਾ ਤੋਂ ਜਿਸ ਤਰੀਕੇ ਦੇ ਨਾਲ ਕਮੇਟੀ ਮੈਂਬਰ ਸੀਗੇ ਆਪਣੇ ਸਾਥੀ ਅਸ਼ੋਕ ਜੀ ਨੇ, ਕਰਨ ਸੀਗੇ ਗੁਰੂ ਹਰਸਹਾਏ ਤੋਂ, ਅਸ਼ੋਕ ਜਲਾਲਾਬਾਦ ਤੋਂ ਬਾਬਾ ਜੀ, ਤੇ ਨਾਲ ਆਪਣੇ ਸਾਥੀ ਜਿਹੜੇ ਵੀ ਹੋਰ ਸਾਥੀ ਸੀਗੇ, ਬਾਜਵਾ ਸੀਗਾ, ਅਲੱਗ-ਅਲੱਗ ਸਾਰੇ ਸਾਥੀ ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਿਹੜਾ ਵਿਧਾਇਕਾਂ ਨੂੰ ਮਿਲੇ। ਉਹ ਭਗਵੰਤ ਸਿੰਘ ਜਿਹੜੇ ਮਾਨ ਨੇ ਮੁੱਖ ਮੰਤਰੀ ਜੀ ਨੇ, ਉਹਨਾਂ ਦੀ ਮਾਤਾ ਨੂੰ ਵੀ ਮਿਲੇ, ਆਪਣੀ ਭਰਤੀ ਦੇ ਸੰਬੰਧੀ ਗੱਲਬਾਤ ਵੀ ਕੀਤੀ ਤੇ ਸਵਾਲ ਜਵਾਬ ਵੀ ਕੀਤੇ ਸਾਥੀ ਅਸ਼ੋਕ ਜੀ ਹੁਣਾਂ ਨੇ। ਤੇ ਅਲੱਗ-ਅਲੱਗ ਜਗ੍ਹਾ ਤੇ ਹਰ ਇੱਕ ਜਗ੍ਹਾ ਤੇ ਸਾਨੂੰ ਫੋਟੋਆਂ ਜਿਹੜੇ ਮੰਗ ਪੱਤਰ ਆਏ ਹੋਏ ਮਿਲੇ। ਪਹਿਲਾਂ ਤਾਂ ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਜਿਨ੍ਹਾਂ ਨੇ ਜਦੋਂ ਵੀ ਜਿੱਥੇ ਕੋਈ ਨੁੱਕੜ ਮੀਟਿੰਗ ਦੇ ਵਿੱਚ ਇਹ ਆਉਂਦੇ ਆ ਵਿਧਾਇਕ, ਉਹਨਾਂ ਨੂੰ ਸਵਾਲ ਪੁੱਛਿਆ ਕਿ ਤੁਸੀਂ ਜਦੋਂ ਸੱਤਾ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਇਹ ਗੱਲ ਲੈ ਕੇ ਆਏ ਸੀਗੇ ਬੇਰੁਜ਼ਗਾਰਾਂ ਦਾ ਸਭ ਤੋਂ ਪਹਿਲਾਂ ਹੱਲ ਕੀਤਾ ਜਾਊਗਾ, ਪਰ ਜਿਹੜਾ ਹੱਲ ਆ ਤੁਸੀਂ ਅਜੇ ਤੱਕ ਜਿਹੜਾ ਬੇਰੁਜ਼ਗਾਰ ਲਗਭਗ 100 ਤੋਂ ਵੱਧ ਜਿਹੜਾ ਦਿਨ ਆ ਡੀਪੀ ਦਫ਼ਤਰ ਮੋਹਾਲੀ ਬੈਠੇ ਨੇ, ਤੁਸੀਂ ਉਹਨਾਂ ਦਾ ਹੱਲ ਫਿਰ ਕਿਉਂ ਨਹੀਂ ਕਰ ਰਹੇ? ਤਾਂ ਇਸ ਤਰੀਕੇ ਦੇ ਨਾਲ ਸਵਾਲ ਕੀਤਾ, ਉਹ ਚੰਗੀ ਗੱਲ ਆ, ਉਹ ਬਹੁਤ ਚੰਗਾ ਉਪਰਾਲਾ ਜਿਹੜਾ ਲੱਗਿਆ ਸਾਰੇ ਆਗੂ ਸਾਹਿਬਾਨਾਂ ਦਾ, ਤਾਂ ਜਿੰਨੇ ਵੀ ਸਾਰਾ ਕੇਡਰ ਸੀ, ਸਮੂਹ ਕੇਡਰ ਦਾ ਧੰਨਵਾਦ ਕਰਦੇ ਹਾਂ। ਤੇ ਦੂਸਰੀ ਜਿਹੜੀ ਵੱਡੀ ਗੱਲ ਆ ਇਸ ਵਕਤ ਸਾਥੀਓ, ਉਹ ਇਹ ਆ, ਜਿਹੜਾ ਤਾਂ ਮੋਰਚੇ ਦੀ ਗੱਲ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਲਾਨ ਕਰ ਦਾਂਗੇ। ਇੱਕ ਮੀਟਿੰਗ ਆ, ਸਰਕਾਰ ਪੱਧਰ ਦੀ ਮੀਟਿੰਗ ਆ, ਸਰਕਾਰ ਪੱਧਰ ਦੇ ਮੀਟਿੰਗ ਆ ਜਿਹੜੀ, ਉਸ ਮੀਟਿੰਗ ਦੇ ਵਿੱਚ ਜਿਹੜੀ ਆਪਣੀ ਮੇਨ ਗੱਲ ਆ ਜਿਹੜੀ ਪਰਸੋਨਲ ਦੀ ਆ, ਪਰਸੋਨਲ ਵਾਲਾ ਕਿਉਂਕਿ ਆਪਣਾ ਅੜਿਆ ਹੋਇਆ ਗਰਾਰੀ ਅੜੀ ਹੋਈ ਆ, ਉਸ ਸੰਬੰਧ ਦੇ ਵਿੱਚ ਜਿਹੜੀ ਮੀਟਿੰਗ ਆ, ਉਹ ਮੀਟਿੰਗ ਦੇ ਵਿੱਚੋਂ ਹੱਲ ਨਿਕਲਣਾ, ਤੇ ਜੇ ਉਹ ਮੀਟਿੰਗ ਦੇ ਵਿੱਚੋਂ ਹੱਲ ਨਹੀਂ ਨਿਕਲਦਾ ਤਾਂ ਆਉਣ ਵਾਲੀ ਜਿਹੜੀ ਦਸੰਬਰ ਦੀ ਤਰੀਕ ਆ, ਜੇ ਨਹੀਂ ਐਲਾਨ ਕਰਦੇ ਆਪਾਂ, ਤਾਂ ਉਸ ਤਰੀਕ ਨੂੰ ਜਿਹੜਾ ਆਪਾਂ ਕਮੇਟੀ ਨੇ ਫੈਸਲਾ ਲੈ ਲਿਆ, ਉਸ ਤਰੀਕ ਨੂੰ ਜਿਹੜਾ ਫਿਰ ਐਲਾਨ ਆ ਇੱਕ ਵੱਡੇ ਰੂਪ ਦੇ ਵਿੱਚ ਜਿਹੜਾ ਐਲਾਨ ਆ ਉਹ ਇਸ ਮੋਰਚੇ ਤੋਂ ਉੱਪਰ ਹੀ ਕੀਤਾ ਜਾਊਗਾ, ਮੈਸੇਜ ਵੀ ਪਾ ਦਿੱਤਾ ਜਾਊਗਾ। ਇੱਕ ਸਰਕਾਰ ਪੱਧਰ ਦੀ ਜਿਹੜੀ ਮੀਟਿੰਗ ਆ ਤੇ ਉਹ ਮੀਟਿੰਗ ਕਰਨ ਜਾ ਰਹੇ ਆ, ਕਮੇਟੀ ਆਪਣੀ ਜਥੇਬੰਦੀ ਮੀਟਿੰਗ ਕਰਨ ਜਾ ਰਹੀ ਆ। ਜਦੋਂ ਮੀਟਿੰਗ ਹੋ ਜਾਂਦੀ ਹੈ ਤੇ ਜੇ ਮੀਟਿੰਗ ਦੇ ਵਿੱਚੋਂ ਨਹੀਂ ਹੱਲ ਨਿਕਲਦਾ ਤਾਂ ਇੱਥੋਂ ਦੀ ਪੰਜਾਬ ਸਰਕਾਰ, ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀ ਸੀਆਈਡੀ ਇਹ ਗੱਲ ਨੋਟ ਕਰੇ ਕਿ ਪੰਜਾਬ ਦੇ ਉਹ ਸਤਾਏ ਹੋਏ, ਆਮ ਆਦਮੀ ਪਾਰਟੀ ਨੇ ਸਤਾਏ ਹੋਏ ਉਹ ਬੇਰੁਜ਼ਗਾਰ ਅਧਿਆਪਕ, 994 ਬੇਰੁਜ਼ਗਾਰ ਅਧਿਆਪਕ ਜਿਹੜਾ ਇੱਟ ਦੇ ਨਾਲ ਇੱਟ ਖੜਕਾਉਣਗੇ ਤੇ ਤੁਸੀਂ ਆਪਦੀ ਤਿਆਰੀ ਕਰਕੇ ਆਇਓ, ਭਾਵੇਂ ਤੁਸੀਂ ਜਿਹੜਾ ਕੁਝ ਮਰਜ਼ੀ ਲੈ ਕੇ ਆਇਓ, ਭਾਵੇਂ ਲਾਠੀਆਂ ਦੇ ਰੂਪ ਦੇ ਵਿੱਚ, ਭਾਵੇਂ ਅਥਰੂ ਗੈਸ ਦੇ ਗੋਲੇ, ਭਾਵੇਂ ਪਾਣੀ ਦੀਆਂ ਬੁਛਾੜਾਂ, ਜਿਸ ਮਰਜ਼ੀ ਰੂਪ ਦੇ ਵਿੱਚ ਤੁਸੀਂ ਆਇਓ, ਪੰਜਾਬ ਦੇ ਬੇਰੁਜ਼ਗਾਰ ਮੈਦਾਨ ਦੇ ਵਿੱਚ ਨਿੱਤਰਨਗੇ, ਉਤਰਨਗੇ ਤੇ ਆਪਣੀ ਜਿਹੜੀ ਸੰਘਰਸ਼ ਦੀ ਲੜਾਈ ਆ, ਆਪਣਾ ਰੁਜ਼ਗਾਰ ਪ੍ਰਾਪਤ ਕਰਨ ਦੇ ਲਈ ਲੜਾਈ ਹੈ ਜਿਹੜੀ, ਉਹ ਲੜਨਗੇ ਤੇ ਉਹਦੇ ਵਿੱਚੋਂ ਜਿੱਤ ਵੀ ਜਿਹੜੀ ਪ੍ਰਾਪਤ ਕਰਨਗੇ। ਤਾਂ ਇਸ ਕਰਕੇ ਤੁਹਾਨੂੰ ਸਾਰੇ ਸਾਥੀਆਂ ਨੂੰ ਇੱਕ ਤਰੀਕ ਆ ਜਿਹੜੀ ਅਸੀਂ ਐਲਾਨ ਕਰਾਂਗੇ, ਉਸ ਤਰੀਕ ਨੂੰ ਜਿਹੜਾ ਤੁਸੀਂ ਪੰਜਾਬ ਦੇ ਸਾਰੇ ਬੇਰੁਜ਼ਗਾਰ ਅਧਿਆਪਕ ਤੁਸੀਂ ਪਹੁੰਚਿਓ, ਕਿਉਂਕਿ ਸਾਥੀਓ ਬਹੁਤ ਸਾਰੇ ਸਾਥੀ ਅਲੱਗ-ਅਲੱਗ ਸਵਾਲ ਕਰਦੇ ਆ, ਗੱਲ ਕਰਦੇ ਆ। ਜਿਸ ਤਰੀਕੇ ਨਾਲ ਸਾਥੀ ਨੇ ਗੱਲ ਕੀਤੀ ਆ ਕਿ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ, ਇਹ ਨਾ ਜਦੋਂ ਆਪਾਂ ਘਰੇ ਬੈਠੇ ਹੁੰਨੇ ਆ, 'ਚ ਬੈਠੇ ਹੁੰਦੇ ਆ, ਮੋਰਚੇ ਤੇ ਨਹੀਂ ਆਉਂਦੇ ਜਾਂ ਗੱਲਬਾਤ ਨਹੀਂ ਕਰਦੇ, ਉਦੋਂ ਆਪਾਂ ਇਹਨਾਂ ਚੀਜ਼ਾਂ ਵਿੱਚ ਜ਼ਿਆਦਾ ਗੁਜ਼ਰਦੇ ਹਾਂ ਜਾਂ ਜ਼ਿਆਦਾ ਉਲਝਦੇ ਹਾਂ। ਜਦੋਂ ਆਪਾਂ ਧਰਨੇ ਤੇ ਆਉਂਦੇ ਹਾਂ, ਮੋਰਚੇ ਦੇ ਉੱਪਰ ਹਾਜ਼ਰੀ ਲੱਗਦੀ ਹੈ ਤੇ ਇੱਥੇ ਜਦੋਂ ਕੋਈ ਗੱਲਬਾਤ ਹੁੰਦੀ ਆ, ਭਰਤੀ ਸੰਬੰਧੀ ਸਾਰੀ ਗੱਲਬਾਤ ਹੁੰਦੀ ਆ, ਤਾਂ ਜਿਹੜੀ ਆਪਾਂ ਨੂੰ ਸਕਾਰਾਤਮਕ ਚੀਜ਼ਾਂ ਜਿਹੜੀਆਂ ਆਪਾਂ ਨੇ ਆਲੇ ਦੁਆਲੇ ਘੁੰਮਦੀਆਂ ਨੇ, ਗੱਲਾਂ ਬਾਤਾਂ ਕਰਦੇ ਹਾਂ, ਤਾਂ ਆਪਣੀ ਜਿਹੜੀ ਮਨ ਦਾ ਜਿਹੜਾ ਬੋਝ ਆ ਉਹ ਹਲਕਾ ਹੋ ਜਾਂਦਾ। ਹਾਂ, ਇਹ ਗੱਲ ਠੀਕ ਆ ਕਿ ਜਿੰਨਾ ਸਮਾਂ ਆਪਾਂ ਰੁਜ਼ਗਾਰ ਨਹੀਂ ਲੈ ਜਾਂਦੇ, ਆਪਣੇ ਜਿਹੜਾ ਮਾਨਸਿਕ ਜਿਹੜਾ ਤਣਾਅ ਉਸੇ ਤਰੀਕੇ ਦੇ ਨਾਲ ਬਰਕਰਾਰ ਰਹੂਗਾ, ਪਰ ਫਿਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਭਰਤੀ ਦੇ ਸੰਬੰਧ ਵਿੱਚ, ਜਦੋਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਆਪਸ ਦੇ ਵਿੱਚ ਮਿਲ ਕੇ ਤਾਂ ਉਹ ਚੀਜ਼ਾਂ ਸਹੀ ਹੋ ਜਾਂਦੀਆਂ ਨੇ। ਘਰੇ ਬੈਠੇ ਆਪਾਂ ਡਿਪਰੈਸ਼ਨ ਦਾ ਸ਼ਿਕਾਰ ਆ ਜਿਹੜਾ ਜ਼ਰੂਰ ਹੋ ਜਾਂਦੇ ਹਾਂ। ਤਾਂ ਇਸ ਕਰਕੇ ਸਾਥੀਓ ਜਿਹੜੀ ਇਸ ਵਕਤ ਸਭ ਤੋਂ ਵੱਡੀ ਗੱਲ ਆ ਉਹ ਇਹ ਆ ਕਿ ਡਿਪਾਰਟਮੈਂਟ ਨੇ ਜਾਂ ਸਰਕਾਰ ਨੇ ਲਾ ਲਓ, ਜਿਹੜੀ ਆਪਣੀ ਕੁੰਡੀ ਜਿਹੜੀ ਅੜੀ ਹੋਈ ਆ ਉਹ ਪਰਸੋਨਲ ਦੇ ਵਿੱਚ ਜਿਹੜੀ ਫਾਈਲ ਆ ਉਹ ਅੜੀ ਹੋਈ ਆ। ਦੇਖੋ, ਸਪੋਰਟਸ ਦਾ ਤੇ ਡਿਫੈਂਸ ਦਾ ਹਰ ਵਾਰੀ ਇਹ ਗੱਲ ਕਰਦੇ ਆ। ਡਿਪਾਰਟਮੈਂਟ ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਹੋਣ ਵਾਲੀ ਕੱਲ੍ਹ ਆ ਜਿਹੜੀ ਕੱਲ੍ਹ ਸ਼ੁੱਕਰਵਾਰ ਸੀ ਨਾ, ਸ਼ੁੱਕਰਵਾਰ ਨੂੰ ਜਿਹੜੀ ਆਪਣੀ ਮਾਨਯੋਗ ਸਿੱਖਿਆ ਸਕੱਤਰ ਮੈਮ ਨਾਲ ਮੀਟਿੰਗ ਹੋਈ ਆ। ਡਿਪਾਰਟਮੈਂਟ ਇਸ ਗੱਲ ਨੂੰ ਨਹੀਂ ਮੰਨਦਾ ਕਿ ਅਸੀਂ ਜਿਹੜੀਆਂ ਡਿਫੈਂਸ ਤੇ ਸਪੋਰਟਸ ਦੀ ਪੋਸਟ ਆ ਜੇ ਮਤਲਬ ਜਿਹੜੀ ਚਲੋ ਅਲੱਗ-ਅਲੱਗ ਗੱਲਾਂ ਨੇ, ਪਰ ਜੋ ਕਲੀਅਰ ਆ ਆਪਾਂ ਜਥੇਬੰਦੀ ਦੇ ਇਹ ਗੱਲ ਰੱਖਦੇ ਆ, ਸਾਡੀ ਜਵਾਬਦੇਹੀ ਆ ਹਰ ਗੱਲ ਤੇ, ਕੋਈ ਐਵੇਂ ਦੀ ਗੱਲ ਨਹੀਂ ਆ। ਡਿਫੈਂਸ ਤੇ ਸਪੋਰਟਸ ਦੀ ਕਲੀਅਰ ਆ ਫਾਈਲ। ਸਾਥੀਓ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਜਿਹੜੀ ਅਸੀਂ ਇਹ ਗੱਲ ਕਹਿ ਕੇ ਆਏ ਸੀਗੇ ਕਿ ਤੁਸੀਂ ਇੱਥੋਂ ਫਾਈਲ ਆ ਜਿਹੜੀ ਤੋਰੋ, ਬਾਕੀ ਡਿਪਾਰਟਮੈਂਟਾਂ ਦੇ ਵਿੱਚੋਂ ਅਸੀਂ ਫਾਈਲ ਆਪ ਹੀ ਕਢਵਾ ਲਾਂਗੇ। ਅਸੀਂ ਕਿਸ ਕਰਕੇ ਕਹਿ ਕੇ ਆਏ ਸੀ? ਤੁਹਾਡੇ ਕਰਕੇ ਕਿ ਆਪਾਂ ਜਿਹੜਾ ਇਕੱਠ ਆ ਉਹ ਰਖਾ ਕੇ ਜਾਂ ਆਪਾਂ ਕਢਵਾ ਲਾਂਗੇ। ਜਿਹੜੀ ਸਪੋਰਟਸ ਤੇ ਡਿਫੈਂਸ ਦੀ ਸੀ ਆਪਾਂ ਨੇ ਕਢਵਾ ਲਈ ਆ। ਤੇ ਹੁਣ ਜਿਹੜੀ ਮੇਨ ਗੱਲ ਤਾਂ ਜਿਹੜੀ ਗੱਲਬਾਤ ਆ ਉਹ ਆਪਾਂ ਤੁਹਾਡੇ ਨਾਲ ਜਿਹੜੀ ਪਰਸੋਨਲ ਵਾਲੀ ਕਰ ਰਹੇ ਸੀਗੇ, ਤਾਂ ਉਹ ਜਿਹੜੀ ਪਰਸੋਨਲ ਦੇ ਵਿੱਚ ਫਾਈਲ ਜਿਹੜੀ ਅੜੀ ਹੋਈ ਆ ਤਾਂ ਉੱਥੋਂ ਕਢਵਾਉਣ ਦੇ ਲਈ ਆਪਾਂ ਨੂੰ ਇਕੱਠ ਕਰਨਾ ਜ਼ਰੂਰੀ ਆ। ਤੇ ਉਸ ਇਕੱਠ ਦੇ ਵਿੱਚੋਂ ਨਿਕਲ ਕੇ ਆਊਗੀ ਗੱਲ, ਕੀ ਨਿਕਲ ਕੇ ਆਉਂਦੀ ਆ, ਤਾਂ ਉਹ ਫਿਰ ਆਪਣੀ ਪ੍ਰਾਪਤੀ ਆ ਤੇ ਸੰਘਰਸ਼ ਦੀ ਉਹ ਜਿਹੜੀ ਪ੍ਰਾਪਤੀ ਹੋਊਗੀ ਤੇ ਉਹ ਸੰਘਰਸ਼ ਦੀ ਜਿੱਤ ਹੋਊਗੀ।
ਬਾਅਦ ਨੂੰ ਫੋਨ ਨਾ ਕਰਦਾ
ਤਾਂ ਇਸ ਕਰਕੇ ਤੁਹਾਨੂੰ ਸਾਰੇ ਪੰਜਾਬ ਦੇ ਬੇਰੁਜ਼ਗਾਰ ਅਧਿਆਪਕਾਂ ਨੂੰ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਛੁੱਟੀਆਂ ਦਾ ਵੀ ਜਿਹੜਾ ਹੈਗਾ ਠੰਡ ਹੋਊਗੀ, ਕੋਈ ਗੱਲ ਨਹੀਂ, ਆਪਾਂ ਠੰਡ ਨੂੰ ਤਾਂ ਸਹਾਰ ਲਾਂਗੇ, ਤਾਂ ਉਹ ਜਿਹੜਾ ਆਪਣੇ ਲਈ ਛੁੱਟੀਆਂ ਵਾਲਾ ਇੱਕ ਲਾਹਾ, ਬਹੁਤ ਵੱਡਾ ਲਾਹਾ ਹੋਊਗਾ, ਤੇ ਉਹ ਆਪਾਂ ਲਾਹਾ ਜਿਹੜਾ ਲਈਏ। ਪੁੱਛੀ ਬਸ ਫੋਨ ਕਿਉਂ ਕਰੀ ਯਾਰ, ਇਹ
ਕਰਨ ਲੱਗ ਰਿਹਾ।
ਕਾਲ ਕਰ ਰਿਹਾ। 2 ਮਿੰਟ ਸਾਥੀਓ ਵੇਟ ਕਰੋ, ਕੋਈ ਕਾਲ ਆ ਰਹੀ ਹੈ, ਜੇ ਕੋਈ ਆਪਣੇ ਭਰਤੀ ਸੰਬੰਧੀ ਗੱਲਬਾਤ ਹੋਈ ਤੁਹਾਡੇ ਨਾਲ ਜ਼ਰੂਰ ਆ ਜਿਹੜੀ ਸਾਂਝੀ ਕਰਾਂਗੇ। ਅਨਮਿਊਟ ਕਰ ਲੈ। ਓਕੇ ਸਾਥੀਓ, ਕੋਈ ਕਾਲ ਆ ਰਹੀ ਸੀਗੀ, ਕਮੇਟੀ ਮੈਂਬਰ ਦੀ ਉਹ ਆ ਰਹੀ ਸੀਗੀ, ਸਾਨੂੰ ਲੱਗਿਆ ਸੀਗਾ ਕੋਈ ਨਾ ਕੋਈ ਅਪਡੇਟ ਹੋਊਗੀ ਉਹਦੇ ਸੰਬੰਧ ਦੇ ਵਿੱਚ ਜਾਂ ਕੋਈ ਸੁਨੇਹਾ ਲਾਉਣਾ ਹੁੰਦਾ ਕੇਡਰ ਨੂੰ, ਤਾਂ ਇਸ ਕਰਕੇ ਸੀਗਾ ਉਹ। ਚਲੋ ਵੈਸੇ ਸਾਥੀ ਨੂੰ ਨਹੀਂ ਪਤਾ ਸੀਗਾ ਵੀ ਆਪਾਂ ਲਾਈਵ ਹੋਏ ਹਾਂ, ਤਾਂ ਕਰਕੇ ਕਾਲ ਲੱਗ ਗਈ ਸੀਗੀ। ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਸਾਥੀਆਂ ਨੂੰ ਅਪੀਲ ਆ, ਜਦੋਂ ਆਪਾਂ ਅਨਾਉਂਸ ਕਰਦੇ ਹਾਂ ਤੁਸੀਂ ਪਹੁੰਚੋ। ਅਗਲਾ ਹਫਤਾ ਵੀ ਜਿਹੜਾ ਸਾਰਾ ਪਿਛਲੇ ਦਿਨਾਂ ਦੇ ਵਿੱਚ ਬਹੁਤ ਘੱਟ ਜਿਹੜਾ ਇੱਥੇ ਕੇਡਰ ਦੀ ਗਿਣਤੀ ਸੀਗੀ, ਤੁਸੀਂ ਸਾਰੇ ਸਾਥੀ ਇੱਥੇ ਪਹੁੰਚੋ ਤਾਂ ਜੋ ਜਿਹੜਾ ਆਪਣਾ ਪਰਸੋਨਲ ਵਾਲਾ ਜਿਹੜੀ ਮੇਨ ਆ ਗਰਾਰੀ ਉੱਥੇ ਜਿਹੜੀ ਹੋਈ ਆ ਉਹ ਵੀ ਆਪਾਂ ਕਰਾਵਾਂਗੇ, ਜੇ ਬਾਕੀ ਕੰਮ ਕਰਵਾਇਆ ਆਪਾਂ ਉਹ ਵੀ ਕਰਵਾਵਾਂਗੇ। ਤੇ ਜੋ ਜੋ ਪਿਛਲੀ ਵਾਰੀ ਨਾ ਬਹੁਤ ਸਾਰੇ ਸਾਥੀਆਂ ਦੇ ਇਹ ਸਵਾਲ ਸੀਗੇ ਕਿ ਜਿਹੜੀਆਂ ਪੋਸਟਾਂ ਨੇ ਕਿੰਨੀਆਂ ਮਿਲਣਗੀਆਂ, ਕਿਵੇਂ ਮਿਲਣਗੀਆਂ ਤੇ ਕਦੋਂ ਮਿਲਣਗੀਆਂ। ਇਹ ਜਿਹੜੇ ਤਿੰਨੇ ਸਵਾਲ ਆ ਸਾਥੀਓ, ਉਹਨਾਂ ਦੇ ਜਵਾਬ ਨੇ ਜਿਹੜੇ ਉਹ ਅਜੇ ਤੱਕ ਜੇ ਆਪਾਂ ਗੱਲ ਕਰੀਏ ਉਹ ਸਾਨੂੰ ਵੀ ਨਹੀਂ ਪਤਾ, ਕਿਉਂਕਿ ਕਾਰਨ ਇਹ ਆ ਕਿੰਨੀਆਂ ਮਿਲਦੀਆਂ ਨੇ, ਕਦੋਂ ਮਿਲਦੀਆਂ ਨੇ, ਕਿਵੇਂ ਮਿਲਦੀਆਂ ਨੇ। ਕਿਵੇਂ ਮਿਲਣ ਵਾਲਾ ਤਾਂ ਆਪਣੇ ਕੋਲ ਜਵਾਬ ਹੈਗਾ, ਪਰ ਜਿਹੜੀਆਂ ਕਿੰਨੀਆਂ ਮਿਲਦੀਆਂ ਨੇ ਤੇ ਕਦੋਂ ਮਿਲਦੀਆਂ ਨੇ ਉਹਦਾ ਜਵਾਬ ਹੈ ਜਿਹੜਾ ਉਹ ਆਪਾਂ ਧਰਨੇ ਲਗਾ ਕੇ ਪ੍ਰੋਟੈਸਟ ਲਗਾ ਕੇ ਜਿਹੜਾ ਫੇਰ ਹੀ ਲੈ ਸਕਦੇ ਹੋ ਉਹਦੇ ਜਵਾਬ। ਤਾਂ ਇਸ ਕਰਕੇ ਤੁਸੀਂ ਧਰਨੇ ਦੇ ਵਿੱਚ ਜਿਹੜੀ ਮੋਰਚੇ ਦੇ ਉੱਪਰ ਜਿਹੜੀ ਗਿਣਤੀ ਵਧਾਓ ਤੇ ਸਾਥ ਦੇਵੋ, ਜਿੱਤ ਆ ਜਿਹੜੀ ਆਪਾਂ ਜ਼ਰੂਰ ਜਿਹੜੀ ਆਪਾਂ ਪ੍ਰਾਪਤ ਕਰਾਂਗੇ। ਤਾਂ ਸਾਰੇ ਸਾਥੀਆਂ ਦਾ ਇੰਨੀ ਗੱਲ ਕਰਦੇ ਹੋਏ ਅਸੀਂ ਸਾਰੇ ਸਾਥੀਆਂ ਦਾ ਧੰਨਵਾਦ ਕਰਾਂਗੇ, ਜਿੰਨੇ ਵੀ ਸਾਥੀ ਇਸ ਵਕਤ ਜਿਹੜਾ ਲਾਈਵ ਜੁੜੇ ਹੋਏ ਸੀਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਧਰਨੇ ਤੇ ਜਿਹੜਾ ਤੁਸੀਂ ਪਹੁੰਚੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।